ਸਵਾਗਤ ਹੈ ਦੋਸਤੋ ਤੁਹਾਡਾ meradairyfarmtarntaran ਦੇ ਵਿੱਚ।
ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਲਵਪ੍ਰੀਤ ਦੇ ਫਾਰਮ ਤੋਂ ਜਿਹੜੀ ਲੱਗੇ ਆ ਵੀਡੀਓ ਅੱਜ ਦੀ ਅਪਲੋਡ ਕਰਨ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ, ਦੋਵੇਂ ਗਾਵਾਂ ਦੋਸਤੋ ਸੂਈਆਂ ਵਾ। ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਤੋਂ ਪੁੱਛ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਜਿਹੜੀ ਕਰਨੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛ ਲੈਂਦੇ ਵੀਰ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਵੀਰ ਵਧੀਆ, ਹੋਰ ਸੁਣਾਓ?
ਹਾਂਜੀ ਵਧੀਆ, ਠੀਕ ਠਾਕ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ।
ਵੀਰ ਜੀ, ਆਪਣਾ ਐਡਰੈਸ ਬੋਲ ਦੀ ਪਹਿਲਾਂ।
ਆਪਣਾ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਈਏ।
ਫੋਨ ਨੰਬਰ 62837 99368।
ਹਾਂਜੀ, ਠੀਕ ਹੈ ਜੀ। ਨਾਮ ਵੀਰ ਲਵਪ੍ਰੀਤ।
ਤੇ ਨਾਮ ਆਪਣਾ ਲਵਪ੍ਰੀਤ ਸਿੰਘ। ਹਾਂਜੀ।
ਅੱਛਾ, ਇਹ ਵੀਰ ਆਪਣਾ ਜਿਹੜਾ ਫਾਰਮ ਹੈ, ਜਿਹੜਾ ਸਭਰਾਵਾਂ ਤੋਂ ਜਾਂਦਾ ਜੋੜ ਸਿੰਘ ਵਾਲੇ ਨੂੰ ਰਸਤਾ, ਉਹ ਰਸਤੇ ਤੇ
ਹਾਂ, ਜੋੜ ਸਿੰਘ ਵਾਲੇ ਦੇ ਨਾਲ ਹੀ, ਸਭਰਾਵਾਂ ਦੇ ਨਾਲ ਹੀ ਆਪਣਾ।
ਬਿਲਕੁਲ ਰੋਹੀ ਦੇ ਕੰਢੇ ਤੇ ਹੈ ਨਾ।
ਹਾਂਜੀ, ਰੋਹੀ ਦੇ ਕੰਢੇ ਤੇ।
ਹਾਂ, ਠੀਕ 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 ਹੈ ਜੀ। ਅੱਛਾ ਵੀਰ ਜੀ, ਦੋ ਗਾਵਾਂ ਜੀ ਆਪਣੇ ਕੋਲ ਤੇ ਦੋਵੇਂ ਗਾਵਾਂ ਸੂਈਆਂ ਵਾ, ਬੱਚੇ ਦੋਵਾਂ ਦੇ ਮਰੇ ਆ।
ਹਾਂਜੀ, ਦੋ ਗਾਵਾਂ। ਹਾਂ, ਸੂਈਆਂ, ਬੱਚੇ ਤੇ ਮਰੇ ਨਾ ਦੋਵਾਂ ਦੇ। ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਇਹ ਵੱਡੀ ਗਾਂ ਤੋਂ ਪਹਿਲਾਂ, ਕੀ ਡਿਟੇਲ ਦੀ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਇਹਨੂੰ ਕੋਈ 4 ਕੁ ਮਹੀਨੇ, 3-4 ਮਹੀਨੇ ਸੂਈ ਨੂੰ ਹੋ ਗਿਆ, 1.5 ਕੁ ਮਹੀਨੇ ਦੀ ਲਗਭਗ ਬਣੀ ਹੈ।
1.5 ਕੁ ਮਹੀਨੇ ਦੀ ਗੱਭਣ ਆ, ਮਤਲਬ ਚੈੱਕ ਪਾਸ ਕੋਈ ਨਹੀਂ, ਗਰੰਟੀ ਕੋਈ ਨਹੀਂ।
ਹਾਂਜੀ, ਤੇ ਚੈੱਕ ਪਾਸ ਗਰੰਟੀ ਕੋਈ ਨਹੀਂ, ਤੇ 7 ਕਿਲੋ ਦੁੱਧ ਦੇ ਥੱਲੇ।
7 ਕਿਲੋ ਦੁੱਧ ਦੋਵਾਂ ਟਾਈਮਾਂ ਦਾ।
ਹਾਂਜੀ, ਤੇ ਥਣ ਇਹਦਾ ਘੱਟ ਮਗਰਲਾ ਬਹਿਣੀ ਵਾਲਾ।
ਤੇ ਬਹਿਣੀ ਵਾਲਾ ਥਣ ਘੱਟ ਤੋਰੀਏ ਜੀ, ਤੋਰੀਏ।
ਹਾਂਜੀ, ਅੱਧਾ ਥਾਨ ਹੋਊਗਾ। ਤੋਰ ਦਿੰਦੇ।
ਲਓ ਦੋਸਤੋ, ਸੂਆ ਵੀਰ ਕਿੰਨਾ ਸੂਈ ਆ?
ਸੂਆ ਇਹ ਉਹਨਾਂ ਦੂਜਾ ਕਿਹਾ ਸੀ, ਕੋਈ ਤੀਜਾ ਲਾ ਲੇ।
ਤੀਜਾ ਸੂਆ ਦੋਸਤੋ ਮੰਨ ਕੇ ਚਲੋ ਵੀ ਸੂਈ ਹੈ ਤੇ 3.5 4 ਮਹੀਨੇ ਦਾ ਟਾਈਮ ਜਿਹੜਾ ਵੀਰ ਦੇ ਕਹਿਣ ਮੁਤਾਬਕ ਇਹਨੂੰ ਸੂਈ ਨੂੰ ਹੋ ਗਿਆ।
ਇਹ ਰੁਲੇ ਘਰੋਂ ਆਈ ਏ।
ਦੁੱਧ ਹੁਣ ਮੌਕੇ ਤੇ ਜਿਹੜਾ ਦੋਸਤੋ 7 ਕਿਲੋ ਤਿਆਰ ਹੈ। 7 ਕਿਲੋ ਦੁੱਧ ਸਰ?
ਹਾਂਜੀ, 7 ਕਿਲੋ ਠੰਡਾ ਦੁੱਧ, 7 ਕਿਲੋ
7 ਕਿਲੋ ਦੁੱਧ ਦੋਸਤੋ ਤਿਆਰ ਹੈ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਬਹਿਣੀ ਵਾਲਾ ਥਣ ਜਿਹੜਾ ਦੋਸਤੋ ਉਹਦਾ ਘੱਟ ਹੈ, ਵੀਰ ਨੇ ਪਹਿਲਾਂ ਦੱਸਤਾ ਵਾ। ਕੋਈ ਵੀਰ ਤਿਲ ਮੰਨ ਲੇ ਤੇ ਕੋਈ ਵੀਰ ਦੋਸਤੋ 3.5 ਥਣ ਜਿਹੜੇ ਚੱਲਦੇ ਆ ਪੂਰੇ ਦੇ। ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ, ਕਿਉਂਕਿ ਪਸ਼ੂ ਸੂਇਆ ਵਾ, ਸੂਏ ਪਸ਼ੂ ਦੀ ਦੋਸਤੋ ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਹੋ ਜਾਂਦੀ ਹੁੰਦੀ ਹੈ।
ਬੰਦ ਜੀ।
ਬੰਦ ਵੀਰ। 7 ਕਿਲੋ ਦੁੱਧ ਦੋਸਤੋ ਤਿਆਰ ਹੈ, 1.5 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਕੋਈ ਨਹੀਂ ਦੋਸਤੋ, ਉਹ ਤੁਹਾਡੀ ਕਿਸਮਤ ਹੈ। ਧਾਰਾਂ ਵੀ ਆਉਂਦੀਆਂ ਉਸ ਦੇ ਵਿੱਚ ਕਿ ਬਿਲਕੁਲ ਬੰਦ, ਅੱਧਾ ਥਣ ਚੱਲਦਾ।
ਅੱਧਾ ਥਣ ਵਧੀਆ ਚੱਲਦਾ ਜੀ, ਪਸਮਾ ਵੀ ਪੂਰਾ ਮਾਰਦਾ।
ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ 15,000 ਕਰਦੇ ਆ।
ਤੇ ਮੁੱਲ ਇਹਦਾ ਕੀ ਕਰਨਾ ਆਪਾਂ? 15,000 ਮਾਨਤਾਨ ਹੋਊਗਾ।
ਹਾਂਜੀ, 13,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ। ਲਓ ਦੋਸਤੋ, 15,000 ਰੁਪਇਆ ਵੀਰ ਨੇ ਮੁੱਲ ਕੀਤਾ, 13,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਕੋਈ ਭੈਣ ਭਰਾ ਖਰੀਦਣਾ ਹੋਊਗਾ ਤਾਂ ਉਹ ਜ਼ਰੂਰ ਹੋਊਗਾ। 2 ਨੰਬਰ ਤੇ ਜਿਹੜੀ ਗਾਂ ਵੀਰ ਬੱਧੀ ਆ, ਇਹਦਾ ਕਿੰਨੀ ਡਿਟੇਲ ਇਹਦੀ?
ਇਹ ਪਹਿਲਣ ਵੈੜ ਸੂਈ ਆ, ਸੂਈ ਨੂੰ ਕੋਈ 1.5-2 ਮਹੀਨੇ ਹੋ ਗਏ, ਬੱਚਾ ਮਰ ਗਿਆ ਇਹਦਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਇਹਦਾ ਮਰ ਗਿਆ।
ਹਾਂਜੀ, ਤੇ ਦੁੱਧ 9 ਤੋਂ ਪਲੱਸ ਹੀ ਹੋਊਗਾ।
ਠੀਕ ਹੈ, ਅੱਛਾ ਜੀ, 9 ਤੋਂ 10 ਦੇ ਵਿੱਚ ਵਿੱਚ ਹੋਊਗਾ।
ਹਾਂਜੀ ਹਾਂਜੀ ਹੈਗਾ।
ਠੀਕ ਹੈ, ਇਹ ਗਾਂ ਗੱਭਣ ਗੁੱਭਣ ਹੋਈ?
ਨਹੀਂ, ਇਹ ਗੱਭਣ ਨਹੀਂ, ਸੂਈ ਨੂੰ 1.5-2 ਮਹੀਨੇ ਹੋਏ ਆ।
1.5-2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਵਧੀਆ ਵਧੀਆ, ਸੀਲ ਠੰਡੀ ਆ, ਘਰੋਂ ਲਈ ਆਪਾਂ, ਪਹਿਲਾਂ ਵੱਛੀ ਸੂਈ ਹੋਈ।
ਠੀਕ ਹੈ ਜੀ, ਮਿਲ ਮੁੱਲ ਦੇ ਵਿੱਚ ਐ ਬਿਲਕੁਲ ਠੰਡੀ। ਠੀਕ ਹੈ ਜੀ, ਠੀਕ ਹੈ ਜੀ। ਤੋਰੀਏ ਵੀਰ ਜੀ ਨੂੰ। ਪਹਿਲਾ ਸੂਆ ਦੋਸਤੋ ਸੂਈ ਹੈ ਵੀ, ਦੰਦ ਚੈੱਕ ਕੀਤੇ ਤੇ ਕਿੰਨੇ ਦੰਦਾਂ 'ਚ?
ਚੌਗੀ ਆ ਮੂੰਹ ਜੀ।
ਚੌਗੀ ਆ ਦੋਸਤੋ ਮੂੰਹ ਜੇ, ਸਿੰਗ ਨਿੱਕਾ ਨਿੱਕਾ ਜ਼ਰੂਰ ਹੈ। 9 ਤੋਂ 10 ਦੇ ਵਿੱਚ ਵਿੱਚ ਦੁੱਧ ਦੋਸਤੋ ਤਿਆਰ ਹੈ ਹੁਣ ਮੌਕੇ ਦਾ।
ਕਰ ਲਈਏ ਬਸ।
ਤੋਰ ਤੇ ਥੋੜੀ ਹੋਰ ਲੈ ਵੀਰ, ਕੰਪੈਕਟ ਜਿਹਾ ਦੋਸਤੋ ਅਡਰ ਨੇ ਤਿਆਰ ਕੀਤਾ। ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ ਦੋਸਤੋ, ਸਿੰਗ ਜ਼ਰੂਰ ਹੈ ਬਿਲਕੁਲ।
ਠੰਡੀ ਧੀਰੀ, ਬਾਕੀ ਮਾਰਦੀ ਨਹੀਂ
ਬਾਕੀ ਵੀਰ ਕਹਿੰਦਾ ਵੀ ਇਹ ਠੰਡੀ ਸੀਲ ਹੈ ਚੋਣ ਦੇ ਵਿੱਚ। ਅੱਛਾ ਵੀਰ ਜੀ, ਕੋਈ ਭੂਰ ਛੱਟਾ ਥਣਾ ਦੀ ਕੋਈ ਬਾਤ ਘਾਟੇ ਦੀ?
ਕੋਈ, ਥਣ ਵੱਧ ਘੱਟ ਨਹੀਂ ਦਾ, ਕੋਈ ਪੂਰ ਛੱਟਾ ਨਹੀਂਗਾ।
ਠੀਕ ਹੈ ਜੀ, ਚਵਾਈ ਚੂਈ ਬਿਲਕੁਲ ਪਹਾੜੇ ਤੇ ਮਿਲਦੀ ਹੈ, ਰੱਸੀ ਪਾ ਕੇ ਚੋਣੇ ਦੋਵਾਂ ਨੂੰ।
ਹਾਂਜੀ, ਚਵਾਈ ਇੱਕ ਨੰਬਰ ਆ। ਹਾਂਜੀ, ਪਹਾੜੇ ਤੇ ਮਿਲਦੀ ਹੈ। ਹਾਂ, ਜੂੜ ਪਾਉਣਾ ਪੈਂਦਾ।
ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਨਾ?
ਇਹਦਾ ਮੁੱਲ 22,000 ਕਰਦੇ ਆ, 20,000 ਚ ਮਾਨਤਾਨ ਕਰ ਦਾਂਗੇ।
ਮਾਨਤਾਨ ਕਿੰਨਾ ਪਊਗਾ? ਲਓ ਦੋਸਤੋ, 22,000 ਰੁਪਇਆ ਵੀਰ ਨੇ ਡਿਮਾਂਡ ਰੱਖਤੀ ਹੈ ਤੇ 20,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ,
ਮੁੱਲ ਦੋਸਤੋ ਜਿਹੜੇ ਵੀਡੀਓ ਵਿੱਚ ਹੁੰਦੇ ਫਿਕਸ ਨਹੀਂ ਹੁੰਦੇ, ਕਿਉਂਕਿ ਥੋੜਾ ਬੜਾ ਮਾਨਤਾਨ ਦੋਸਤੋ ਜ਼ਰੂਰ ਹੋ ਇਹਨਾਂ ਦਾ ਵੀਡੀਓ ਦੇ ਵਿੱਚ ਮੁੱਲਾਂ ਦਾ।
ਮੂੰਹੋਂ ਚਾਰ ਦੰਦ ਹਲੇ,
ਚਾਰ ਦੰਦ ਵੱਛੀ ਹੈ ਦੋਸਤੋ, ਪਹਿਲਾ ਸੂਆ ਸੂਈ ਹੈ, 9-10 ਕਿਲੋ ਦੁੱਧ ਤਿਆਰ ਹੈ ਜੀ।
ਸਿੰਗ ਕਿਸੇ ਨੇ ਦਿਖਾਏ ਨਹੀਂਗੇ।
ਠੀਕ ਹੈ, ਸਿੰਗ ਦੋਸਤੋ ਮੈਂ ਤੁਹਾਨੂੰ ਇੱਕ ਵਾਰ ਫੇਰ ਚੈੱਕ ਕਰਾਦਾ, ਨਿੱਕਾ ਨਿੱਕਾ ਸਿੰਗ ਹੈ ਦੋਸਤੋ, ਆਹ ਕਰ ਲਓ ਚੈੱਕ ਇਹਦੀ ਫੇਸ ਕੁਆਲਿਟੀ।
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਹੀ ਨਹੀਂ ਗਾ ਨਾ, ਜਿੱਦਾਂ ਮਰਜ਼ੀ ਕੋਈ।
ਲਓ ਦੋਸਤੋ, ਮਾਰਨ ਮੂਰਨ ਦਾ ਕੋਈ ਚੱਕਰ ਨਹੀਂ ਇਹੋ ਜਿਹਾ ਜੀ, ਬਿਲਕੁਲ ਐ ਸੀਲ ਸਲਾਗ ਹੈ ਪੂਰੀ।
ਹਾਂਜੀ,
ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ, ਪੈਨਸਲ ਥਣ ਆ ਦੋਸਤੋ, ਆਹ ਕਰੋ ਚੈੱਕ ਇਹਦਾ।
ਥਣ ਪਸਮਾ ਕੇ ਕਰ ਜਾਂਦੀ ਹੈ, ਵਧੀਆ ਮੁੱਠੀ ਥਣ ਬਣ ਜਾਂਦਾ।
ਲਓ ਦੋਸਤੋ, ਨਾੜਾਂ ਨੂੜਾਂ ਤੇ ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ।
ਹਾਂਜੀ।
ਬਾਕੀ ਦੋਸਤੋ ਹੁਣ ਪੂਰੇ ਦੁੱਧ ਤੇ ਚੱਲਣ ਡਈ ਹੈ ਜੀ। ਤੇ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਦੋਸਤੋ ਗਾਂ, ਇਹਦੇ ਮਤਲਬ 3.5 ਥਣ ਆ, ਤਿੰਨ ਮੰਨ ਲਓ ਤੁਸੀਂ, 7 ਕਿਲੋ ਦੁੱਧ ਦੇ ਥੱਲੇ ਤਿਆਰ ਹੈ। ਮੁੱਲ ਵੀਰ ਨੇ ਦਾ 15,000 ਕੀਤਾ, 13,000 ਤੋਂ ਮਾਨਤਾਨ ਹੋਊਗਾ। ਪਸ਼ੂ ਦੋਸਤੋ ਦੋਵੇਂ ਜਿਹੜੇ ਸੂਏ ਵਿਖਾਏ ਤੁਹਾਨੂੰ, ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰ ਲਓ। ਨੰਬਰ ਵੀ ਦਾ ਸਕਰੀਨ ਤੇ ਚਲਾ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।